ਉਦਣ ਆਏ ਸੀ ਇੱਥੇ, ਫਿਰ ਕਿਸੇ ਨੇ ਪੁੱਛਿਆ ਹੀ ਹੁਣ।
ਬੀਬੀ ਜੀ, ਉਹ ਜਿਹੜਾ ਸਮਾਨ ਆਇਆ ਸੀ ਨਾ, ਉਹ ਸੀਗਾ ਜਿੰਨਾ ਪਰਿਵਾਰਾਂ ਤੋਂ ਹੋ ਕੇ ਗਏ ਆ ਨਾ ਆਪਾਂ, ਉਹਨਾਂ ਕੁ ਲਿਆਂਦਾ ਵਾ।
ਹਾਂਜੀ ਹਾਂਜੀ।
ਹੁਣ ਅਸੀਂ ਤੁਹਾਨੂੰ ਮਿਲ ਚੱਲੇ ਆ, ਅਸੀਂ ਤਿੰਨਾਂ ਚੌਵਾਂ ਦਿਨਾਂ ਨੂੰ ਫੇਰ ਆਉਣਾ ਜੀ।
ਉਦਣ ਅਸੀਂ ਆਏ ਹਾਂ, ਤੁਸੀਂ ਗੱਲ ਨਹੀਂ, ਉਦਣ ਅਸੀਂ ਥੋੜੀ ਦਿਨ ਟਰਾਲੀ ਹੋ ਗਏ ਗਏ ਹਾਂ ਕੱਲ।
ਹਾਂਜੀ ਹਾਂਜੀ।
ਕੱਲ ਗਏ ਸੀ ਅਸੀਂ ਟਰਾਲੀ ਮੋੜ ਕੇ।
ਨਹੀਂ ਬਾਬਾ ਜੀ, ਉਹ ਨਹੀਂ, ਉਹ ਨਹੀਂ ਕੋਈ ਗੱਲ ਵੀ ਅਸੀਂ ਅਸੀਂ ਵੀ ਵੀ ਸਾਡਾ ਵੀ ਬੱਚਾ ਬਾਹਰ ਆ,
ਤੁਸੀਂ ਦੱਸ ਦਿੰਦੇ ਤੇ ਅਸੀਂ ਜ਼ਰੂਰ ਆਪਾਂ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਦੱਸ ਦਿਓ।
ਅੱਛਾ ਜੀ।
ਉਹਨੇ ਹਰ ਇੱਕ ਨੂੰ ਐਨ ਆਰ ਆਈ ਨੂੰ ਵੀਡੀਓ ਆਪਣੀ ਸ਼ੇਅਰ ਕਰਨ ਡਿਆ ਵਾ ਕਿ ਸਾਨੂੰ ਜ਼ਿਆਦਾ ਉਹ ਪਰਿਵਾਰ ਦਾ ਦੁੱਖ ਆ।
ਜੀ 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 ਜੀ।
ਆ ਜਿਹੜਾ ਇੱਕ ਤੇ ਭਰਾ ਨੇ ਹਾਂ ਕਮਰੇ ਪਾਏ ਤੇ ਇੱਕ ਪਿੱਛੇ ਆ।
ਹਾਂਜੀ
ਪਿੱਛੇ ਜਿਹੜਾ ਪਿੱਛੇ ਦਾ ਸਾਹਮਣੇ।
ਹਾਂਜੀ, ਅਸੀਂ ਇਹ ਨਹੀਂ ਕਹਿੰਦੇ। ਹੁਣ ਇਹ ਵਾਏ ਮੇਰਾ ਛੋਟਾ ਦੇਰ ਆ, ਮੇਰਾ ਘਰ ਸਾਹਮਣੇ ਆ, ਹਨਾ। ਚਲੋ ਸੌਦੇ ਪੱਤੇ ਦੀ ਤਾਂ ਸਾਨੂੰ ਕੱਪੜੇ ਦੀ ਲੋੜ ਆ ਤੇ ਡੰਗਰਾਂ ਦੀ ਸਾਨੂੰ ਪਸ਼ੂ ਦੀ ਫੀਡ ਤੇ ਚੌਕਰ ਚਾਹੀਦੀ ਆ, ਹਨਾ।
ਠੀਕ ਚੌਕਰ ਤੇ ਸ਼ਾਇਦ ਸਾਡੇ ਕੋਲ ਨਾ ਕੱਪੜਾ ਲੀੜਾ ਤੁਹਾਡਾ ਪੂਰਾ ਕਰ ਦਾਂਗੇ।
ਹੋਰ ਨਹੀਂ ਕੋਈ ਗੱਲ। ਤੇ ਇਹਨਾਂ ਦੀ ਮਦਦ ਕੀਤੀ ਜਾਏ। ਦੂਜੀ ਗੱਲ ਇਹ ਵਾ, ਅੱਜ ਆ ਨਾਲ ਦੋਵੇਂ ਘਰ ਸਾਡੇ ਇਕੱਠੇ
ਕਿੱਥੇ ਘਰ ਭੈਣ ਉਹਨਾਂ ਦਾ?
ਵੇਖ ਸਕਦੇ ਆ ਜਾਓ।
ਆ ਆ ਜਾਓ ਭੈਣ ਜੀ।
ਆ, ਜਾ ਕੇ ਮੌਕਾ ਵੇਖੋ।
ਤੁਸੀਂ ਤੁਹਾਡੇ ਆ ਬੇਟਾ ਆ ਤੁਹਾਡਾ?
ਉਹਨਾਂ ਦੀ ਵੀ ਗੱਲ ਆਪਾਂ ਇਹ ਕਰਦੇ ਆ,
ਬੀਬੀ ਜੀ, ਪਤਾ ਕੀ ਆ,
ਨਹੀਂ, ਇਹ ਤੇ ਰਿਸ਼ਤੇਦਾਰ ਆਇਆ ਨਾਲ ਹੈਲਪ ਕਰਾਉਣ
ਇਹ ਪਿੰਡੋਂ ਆਏ ਦੋ ਬੇਟੇ ਨੇ,
ਠੀਕ ਠੀਕ
ਸਾਡੇ ਨਾਲ ਦੋ ਮੇਰੇ ਬੇਟੇ।
ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਸਾਡੇ ਇਹਨਾਂ ਦਾ ਘਰ ਲਿਆ ਕੇ ਵੇਖੋ, ਮੌਕਾ ਵੇਖੋ ਇਹਨਾਂ ਦਾ।
ਠੀਕ ਹੈ।
ਚਿੰਤਾ ਨਾ ਕਰੋ, ਜਿਹੜੀ ਚੀਜ਼ ਦੀ ਲੋੜ ਆ ਹੁਣ ਆਪਾਂ ਨੋਟ ਕਰ ਲੈਂਦੇ ਆ।
ਤੇ ਅਸੀਂ ਇਹ ਵੀ ਗੱਲ ਦੂਜੀ ਇਹ ਵੀ ਆਨੇ ਆ ਕਿ ਜਿਹੜੇ ਡੇ- ਉਹਨਾਂ ਦੀ ਮਦਦ ਹੈ ਨਾ, ਉਹ ਮਾਤਾ ਦੀ ਮਦਦ ਕਰਿਓ, ਪੈਸੇ ਦੀ ਮਦਦ ਨਾ ਕਰਿਓ, ਉਹਨਾਂ ਨੂੰ ਚੀਜ਼ ਦਿਓ।
ਨਹੀਂ, ਚੀਜ਼ ਹੀ ਦਿੱਤੀ ਜੀ।
ਸਿੱਧੀ ਕਿਉਂ ਪਤਾ ਉਹ ਮੁੰਡੇ ਦਾ ਥੋੜਾ ਜਿਹਾ ਰੋਗ ਢੰਗ ਨਹੀਂ ਜੇ ਸਹੀ, ਉਹ ਮਾਤਾ ਦੀ ਮਦਦ ਕਰੋ ਤੇ ਉਹਨਾਂ ਦੀਆਂ ਕੁੱਲੀਆਂ ਪੈ ਜਾਣ।
ਚਲੋ
ਇਹ ਵਾ ਵੀ ਉਹਨਾਂ ਦਾ ਘਰ ਵਸ ਜੇ। ਅੱਗੋਂ ਉਹਦੀ ਨੂੰਹ ਆ ਵਿਚਾਰੀ ਦੀ, ਉਹਨੇ ਤਾਂ ਉਹਦਾ ਮਾਂ ਦਾ ਵੀ ਜੀਣਾ ਹਰਾਮ ਕੀਤਾ ਸੀ। ਤੇ ਅਸੀਂ ਕਹਿੰਦੇ ਚੱਲ ਉਹਦੇ ਹੁਣ ਕਮਰੇ ਪੈ ਜਾਣ। ਉਧਰ ਮੱਕੜ ਸਾਹਿਬ ਨੂੰ ਵੀ ਬਾਹਰ ਬੇਟੇ ਸਾਡੇ ਨੇ ਵੀਡੀਓ ਵਾਪਸ ਕਰ ਕਰਕੇ ਤੇ ਪਰ ਉਹ ਵਾ ਵੀ ਲੀੜਾ ਕੱਪੜਾ ਸਾਡਾ ਕਿਸੇ ਦਾ ਡੇਰੇ ਦਾ ਨਹੀਂ ਰਿਹਾ, ਨਾ ਕੋਈ ਗਲ ਪਾਉਣ ਨੂੰ, ਨਾ
ਨਹੀਂ ਨਹੀਂ, ਬੜਾ ਬੁਰਾ ਹਾਲ ਜੀ।
ਹਾਂ, ਤੇ ਹੁਣ ਭਾਜੀ ਸਮਾਨ ਏਦਾਂ ਹੁਣ ਗਿੱਲਾ ਹੋਇਆ, ਧੋ ਧੋ ਕੇ ਬਾਹਰ ਕੱਢਿਆ ਜੀ।
ਕੋਈ ਵੀ ਸਾਰੇ ਖਰਾਬ ਹੋ ਗਏ ਨੇ।
ਹਾਂ, ਹੁਣ ਰੱਖੇ
ਹਜੇ ਤੇ ਭੈਣ ਜੀ ਤੁਹਾਨੂੰ ਮਹੀਨਾ ਲੱਗ ਜਾਣਾ।
ਖਪਣ ਡਏ ਆ ਅੱਜ ਹਫਤਾ ਹੋ ਗਿਆ, ਮਹੀਨਾ ਸਾਨੂੰ ਲੱਗ ਜਾਣਾ ਖਪਣ ਡਏ ਆ, ਕੱਢ ਕੱਢ ਕੇ ਧੋ ਧੋ ਸੁੱਟਣ ਡਏ ਆ, ਸਭ ਖਰਾਬ ਹੋ ਗਈਆਂ ਚੀਜ਼ਾਂ। ਇਹ ਵਾ ਵੀ ਕਰਜ਼ੇ ਚੁੱਕ ਚੁੱਕ ਕੇ ਕਿਸੇ ਗਰੀਬ ਇਹਨਾਂ ਵੀ ਕਰਜ਼ੇ ਸੱਤ ਅੱਠ ਲੱਖ ਰੁਪਏ ਚੁੱਕ ਕੇ ਹਜੇ ਪਾਏ ਆ, ਕਿੱਥੋਂ ਇਹ ਲੱਥਣਾ ਕਰਜ਼ਾ ਹੈ ਨਾ? ਦੋ ਦੋ ਕਿੱਲਿਆਂ ਦਾ ਕਿੱਥੋਂ ਗੁਜ਼ਾਰੇ ਹੋਣੇ ਨੇ, ਕੀ ਬਣਨਾ ਵਾ? ਤੇ ਅਸੀਂ ਉਹਨਾਂ ਨੂੰ ਵੀ ਆਖਿਆ ਵੀ ਤੁਸੀਂ ਗਾਂਹ ਲਿਆ ਕੇ ਮੌਕਾ ਵਿਖਾਓ ਇਹਨਾਂ ਦਾ।
ਆ ਹੁਣ ਅਸੀਂ ਧੋਣ ਧਾਣ ਦੇ ਆ, ਕੱਢਣ ਦੇ ਜੀ। ਇੰਨੀ ਇੰਨੀ ਮਿੱਟੀ ਪਹਿਲਾਂ ਅਸੀਂ ਸਿਰ ਤੇ ਚੁੱਕ ਚੁੱਕ ਕੇ ਆ ਇੱਧਰ ਸੁੱਟਣ ਦੇ ਆ। ਪਹਿਲਾਂ ਮਿੱਟੀ ਕੱਢੀ, ਹੁਣ ਆ ਏਦਾਂ ਧੋਣ ਦੇ।
ਆਹ ਗੰਦੀ ਖਰਾਬ ਸਾਰੀ।
ਭੈਣ ਜੀ, ਕਿੰਨੇ ਜੀਆਂ ਦੇ ਕੱਪੜੇ ਚਾਹੀਦੇ ਆਪਾਂ ਨੂੰ?
ਅਸੀਂ ਤੇ ਚਾਰ ਮੈਂਬਰ ਜੇ ਭਾਜੀ।
ਚਾਰ ਮੈਂਬਰ ਤੇ
ਹਾਂਜੀ, ਦੋ ਬੇਟੇ ਆ ਤੇ ਅਸੀਂ ਦੋਵੇਂ
ਬਿਸਤਰੇ
ਹੈਲੋ, ਬੇਟੇ
ਜੀ
ਚਾਹੀਦੇ
ਕਿੱਡੇ ਕਿੱਡੇ?
ਬੇਟੇ ਆ ਜੇ ਇਹਦੇ ਵਾਂਗਾ ਹੀ ਇੱਕ ਆਹ ਬੇਟਾ ਮੇਰਾ।
ਆ, ਇੱਕ ਆ ਉਹ ਚਿੱਟੇ ਪਰਨੇ ਵਾਲਾ।
ਅੱਛਾ, ਠੀਕ ਹੈ, ਜਵਾਨ ਹੈ ਬੱਚੇ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਠੀਕ ਹੈ।
ਬੱਚੇ ਜਵਾਨ ਆ।
ਹਾਂਜੀ
ਉਹ ਤੇ ਟੀ-ਸ਼ਰਟ ਨਾਲ ਪਜਾਮੇ ਪਾ ਲੋਗੇ ਨਾ?
ਹੈਲੋ,
ਹਾਂਜੀ।
ਟੀ-ਸ਼ਰਟ ਪਜਾਮੇ ਠੀਕ।
ਤੇ ਚੱਲ ਇਹਨਾਂ ਦੇ ਮੰਜੇ ਹੋਣ, ਬਿਸਤਰੇ ਹੋਣ,
ਮੈਂ ਤੁਹਾਨੂੰ ਕਰਦਾ ਦਸ ਮਿੰਟ ਤੱਕ ਕਾਲ ਬੈਕ।
ਮਾਰੀ ਬਣਾ ਲਾ ਛੇਤੀ ਆ ਆ ਵਿਖਾ ਦੇ ਸਾਰਾ।
ਹਾਂਜੀ, ਮੈਂ ਬਣਾ ਰਿਹਾ।
ਕੋਈ ਚਲੋ ਜਿੱਦਾਂ ਬਾਹਰੋਂ ਆਉਂਦੇ ਕੋਈ ਪੈਸਾ ਧੇਲਾ, ਚਲੋ ਆਪਣੇ ਗਾਂਹ ਖਰਚਾ ਤੋਰ ਸਕਣਗੇ ਹਨਾ।
ਲਿਮਟਾ ਭਾਜੀ ਬਣਾ ਕੇ ਉੱਧਰ ਹੀ ਪਹਿਲਾਂ ਮੇਰੇ ਰਹਿ ਚ ਮੇਰੇ ਹਿੱਸਾ ਛੱਤ ਡਿੱਗ ਗਈ ਸੀ ਹਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਇਹ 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 ਮਾਲਕ ਨੂੰ ਪਤਾ ਆ ਸਾਰਾ ਕੁਝ, ਇਹ ਕਹਿਣ ਦੀ ਲੋੜ ਹੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ। ਤੇ ਥੋੜੀ ਬਹੁਤੀ ਆਸ ਸੀ, ਫਸਲ ਦੀ ਆਸ ਸੀ, ਉਹ ਵੀ ਮੁੱਕ ਗਈ ਆ। ਹੁਣ ਦੋ ਢਾਈ ਕਿੱਲੇ ਚਲੋ ਫਸਲ ਹੈਗੀ ਸੀ,
ਤੁਸੀਂ ਇਹ ਗੱਲਾਂ ਤੁਸੀਂ ਗੁਰੂ ਸਾਹਿਬ ਦੇ ਸਾਹਮਣੇ ਬਹਿ ਕੇ ਕਰਨੀਆਂ ਤੁਸੀਂ। ਅਸੀਂ ਤੇ ਜਿੰਨਾ ਕੁ ਕਰ ਸਕਦੇ ਨਾ, ਤੁਸੀਂ
ਬਣਾ ਕੇ ਇਹਨਾਂ ਵਿਚਾਰਿਆਂ ਨੇ।
ਹਾਂਜੀ ਹਾਂਜੀ। ਸਾਥ ਤੇ ਪਰਮਾਤਮਾ।
ਜ਼ਿਆਦਾ ਕਹੋਗੇ ਤਾਂ ਵੀ ਅਸੀਂ ਓਨਾ ਹੀ ਕਰਨਾ, ਘੱਟ ਕਹੋਗੇ ਤਾਂ ਵੀ ਜਿੰਨੇ ਕਿ ਸਾਡੇ ਕੋਲ ਹੈਗਾ ਨਾ, ਅਸੀਂ ਓਨਾ ਕੀ ਕਰ ਸਕਦੇ ਹਾਂ।
ਹਾਂ ਹਾਂਜੀ।
ਇਹ ਹਜੇ ਜਦੋਂ ਚਾਲੂ ਆਇਆ ਸੀ ਨਾ ਉਦੋਂ ਦੀ
ਹੂੰ
ਵੀ ਪਾਣੀ ਜਦੋਂ ਆਇਆ ਸੀ, ਪੰਜ ਪੰਜ ਫੁੱਟ ਸਾਡੇ ਇਹ ਜਗ੍ਹਾ ਤੇ ਪਾਣੀ।
ਹੂੰ। ਤੇ ਆਹ ਵੇਖੋ,
ਹਾਂਜੀ, ਅ- ਸਾਡੀ ਸਾਨੂੰ ਜਿੰਨੇ ਕੁ ਜੋਗਾ ਮਹਾਰਾਜ ਨੇ ਕੀਤਾ ਨਾ, ਅਸੀਂ
ਇਹਨਾਂ ਕੋਠੇ
ਹਾਂਜੀ ਹਾਂਜੀ।
ਓਨਾ ਕਰ ਹੀ ਜਾਣਾ ਵਾ।
ਤੋਂ ਬਣਾਈ ਹੈ ਮਤਲਬ
ਹਾਂ,
ਹਾਂਜੀ
ਆਪਣੇ ਕੋਠੇ ਤੋਂ ਸਾਡੇ ਲਾਗੇ ਲਾਗੇ।
ਅਸੀਂ ਰਹਿ ਗਏ ਸੀ ਨਾ ਦੋਨੋਂ ਜੀ, ਘਰੇ ਰਹਿ ਗਏ ਸੀ ਜਦੋਂ
ਹੂੰ
ਠੀਕ ਹੈ।
ਪਾਣੀ ਆਇਆ ਤੇ ਬੱਚੇ ਭਜਾ ਦਿੱਤੇ ਸੀ, ਇਹ ਮਸਾਂ ਜਾ ਕੇ ਕੋਰੀਡੋਰ ਤੇ ਚੜੇ ਸੀ, ਫਿਰ ਅਸੀਂ ਤੇ ਕਿਸ਼ਤੀ ਰਾਹੀਂ ਨਿਕਲੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹੂੰ।
ਹਾਂਜੀ, ਅਸੀਂ ਦੋਨੋਂ ਰਹਿ ਗਏ ਸੀ ਮੈਂਬਰ, ਘਰ ਨਹੀਂ ਮੌਕਾ ਮਿਲਿਆ ਨਿਕਲਣ ਦਾ।
ਤੁਹਾਨੂੰ ਕੱਪੜੇ ਜਿਹੜੇ ਗਲ ਪਾਉਣ ਨੂੰ ਚਾਹੀਦੇ ਹਨਾ, ਇੱਕ ਤੁਸੀਂ ਹੋ, ਇਹ ਦੋ ਬੇਟੇ ਤੁਹਾਡੇ ਤੇ ਇੱਕ ਸਰਦਾਰ ਜੀ ਨੇ।
ਹਾਂਜੀ ਹਾਂਜੀ। ਦੋ ਬੇਟੇ ਸਰਦਾਰ, ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕੋਈ ਅਸੀਂ ਉਸ ਦਿਨ ਆਏ ਕੱਲ ਤੇ ਜਿੱਦਾਂ ਕਾ ਨੋਟ ਕਰਕੇ
ਆ ਚਲੋ ਨਾਲ ਸੌਦਾ
ਹਾਂਜੀ ਹਾਂਜੀ।
ਖੜਿਆ ਫਿਰ ਉਹਨਾਂ
ਪੱਤਾ ਹੋ ਜੇ, ਨਾਲ ਚਲੋ
ਜਿਨ੍ਹਾਂ ਜਿਨ੍ਹਾਂ ਦੇ ਨੋਟ ਕਰਕੇ ਗਏ, ਉਹਨਾਂ ਉਹਨਾਂ ਦਾ
ਕੀ ਲਿਆਂਦਾ। ਕੋਈ ਨਹੀਂ,
ਹੈਲੋ,
ਲਿਆਂਦਾ ਸੀ ਅਸੀਂ।
ਕੋਈ ਸੌਦਾ ਵੀ ਦੇ ਦਾਂਗੇ।
ਹਾਂਜੀ।
ਤੇ
ਠੀਕ ਹੈ।
ਹਾਂਜੀ ਹਾਂਜੀ।
ਦਵਾ।
ਉੱਦਾਂ ਇੱਥੋਂ ਹੀ ਟਰਾਲੀ ਅਸੀਂ ਮੋੜੀ ਸੀ ਉਦਣ ਕੱਲ।
ਸੌਦਾ ਵੀ ਦੇ ਜਾਂਗੇ ਕੋਈ। ਹਾਂਜੀ। ਉਦੋਂ ਦੱਸ ਦਿੰਦੇ, ਅਸੀਂ ਨਾਲ ਹੀ ਅੱਜ
ਹਾਂਜੀ ਹਾਂਜੀ, ਕੱਲ੍ਹ ਆਏ।
ਹਾਂਜੀ, ਉਦੋਂ ਦੱਸ ਦਿੰਦੇ ਫਿਰ
ਕੋਈ
ਹਾਂਜੀ ਹਾਂਜੀ।
ਅੱਜ ਅਸੀਂ ਆ
ਸੌਦਾ
ਨਹੀਂ, ਫਿਰ ਸਾਨੂੰ ਨਹੀਂ ਪਤਾ ਲੱਗਾ ਹੋਣਾ ਨਾ, ਅਸੀਂ ਗਏ ਨਹੀਂ
ਜਾਣੇ। ਹਾਂਜੀ ਹਾਂਜੀ।
ਉਹ ਉਹਨਾਂ ਦੇ ਘਰਾਂ 'ਚ ਗਏ ਆ ਤੇ ਉਹਨਾਂ ਦੱਸਤਾ।
ਨਹੀਂ ਘਰ ਹੀ ਜੇ। ਹਾਂਜੀ, ਅਸੀਂ ਫਿਰ ਆਹ ਘਰ ਦਾ ਕਰਨ ਦੇ ਆ ਥੋੜਾ ਬਹੁਤਾ।
ਗੱਡੀ ਆਈ ਹੈ, ਗੱਡੀ ਇੱਕੋ ਲਿਆਂਦੀ ਨਾ, ਤੇ ਉਸੇ 'ਚ ਜਿੰਨਾ ਕੁ ਸਮਾਨ ਫਿਰ ਵਰਤਣਾ ਸੀ ਤਾਂ ਉਹਨਾਂ ਹੀ।
ਹਾਂਜੀ, ਵੀ ਆਹ ਸਮਾਨ ਕੱਢਿਆ ਵਾ ਤੇ।
ਲੈ ਜਾਣੇ ਉੱਥੋਂ।
ਹਾਂਜੀ ਹਾਂਜੀ।
ਲੈ ਲੈ ਜਾਂਦੇ ਇੱਥੇ।
ਚਲੋ ਤੁਹਾਡੇ ਨਾਪ ਦੀਆਂ ਪੈਂਟਾਂ ਸ਼ਰਟਾਂ ਹੋਣੀਆਂ, ਆਪਾਂ ਦਵਾ ਦਿੰਦੇ ਤੁਹਾਨੂੰ।
ਪੈਂਟਾਂ ਹੈਗੀਆਂ ਹੁਣ, ਉਹ
ਹਾਂਜੀ।
ਹਾਂ ਹਾਂ, ਮਹੀਨਾ ਦੀਆਂ ਮਿਲ ਜਾਣਗੀਆਂ
ਇੱਕ ਦੋ ਦਿਨ ਦੇ ਦਿੰਦੇ ਆ, ਬਾਕੀ ਕੋਈ ਨਹੀਂ।
ਜਿੰਨੀਆਂ ਕੁ।
ਹੈਗੀ।
ਨਹੀਂ, ਕੋਈ ਗੱਲ ਨਹੀਂ, ਕੋਈ
ਇੱਕ
ਹਾਂਜੀ ਹਾਂਜੀ।
ਗੱਲ ਨਹੀਂ
ਦੋ ਦਿਨ ਦੀ ਦੋ
ਜੀ ਜੀ।
ਭਾਜੀ, ਚਲੋ ਇਹ ਤੇ ਜ- ਚਲੋ ਪਰਮਾਤਮਾ ਨੇ ਇੰਨਾ ਸ਼ੁਕਰ ਆ, ਸਾਨੂੰ ਥੋੜਾ ਬਹੁਤਾ ਮਿਲਦਾ ਜਾਂਦਾ, ਅਸੀਂ ਰੋਟੀ
ਸਮਾਂ।
ਜੀ ਜੀ।
ਟੁੱਕ ਪਕਾ ਕੇ ਆਪਣਾ ਖਾਂਦੇ ਆ।
ਬੜਾ ਔਖਾ ਗੁਜ਼ਾਰਾ ਕੀਤਾ ਜੇ, ਫੇਰ ਮਹਾਰਾਜ ਨੇ ਟਾਈਮ ਲਿਆਂਦਾ ਵੀ ਔਖਾ ਗੁਜ਼ਾਰਾ ਕਰੋ ਫੇਰ
ਬਾਕੀ ਤੇ ਹਾਂਜੀ ਬਹੁਤ ਹੀ ਹਨਾ। ਹਾਂਜੀ ਹਾਂਜੀ।
ਅੱਗੇ ਵੀ ਇੱਕ ਅੱਗੇ ਵੀ ਇੱਕ ਟਰਾਲੀ ਆਈ ਸੀ,
ਤੇ ਤਿਆਰ ਹੋ ਹੁਣ, ਲੜੋ, ਆਪਣੇ ਸੰਘਰਸ਼
ਹੂੰ
ਉਹ ਪਿੰਡੋਂ ਬੰਦਾ ਬਹਿ ਗਿਆ, ਪਿੰਡੋਂ ਬੰਦੇ ਬਹਿ, ਉਹਨੇ ਆਪਣੀਆਂ ਸਾਂਝਾਂ ਉੱਧਰ ਤੋਰਤੀਆਂ ਤੇ ਇੱਥੇ
ਕਰੋ, ਰਾਜ ਆਪਣੇ ਲਈ ਸੰਘਰਸ਼ ਕਰੋ ਹੁਣ।
ਇੱਧਰ ਗਾਂ ਕੋਈ ਆਇਆ ਹੀ ਨਹੀਂ।
ਨਾ ਤੇ ਸਾਨੂੰ ਮੁੜ ਕੇ ਇੱਕ ਫੀਟ ਦੀ ਬੋਰੀ ਆਂਦਾ ਅੱਧੀ ਅੱਧੀ ਵੰਡ ਲਓ ਜੀ।
ਬਾਬਾ ਜੀ ਆਉਣਗੇ ਵੋਟਾਂ ਵਾਲਾਂ ਤੋਂ ਸਾਰੇ ਆਉਣੇ
ਹਾਂ,
ਬਸ ਬਸ, ਹੁਣ
ਤੁਹਾਡੇ ਕੋਲ, ਜਿਹੜਾ ਨਹੀਂ ਆਉਣਾ।
ਅਸੀਂ ਵੀਡੀਓ ਬਣਾ ਕੇ ਰੱਖੀਆਂ ਨੇ।
ਅਸੀਂ ਤਾਂ ਹੁਣ ਜੇ ਕੋਈ ਪਿੰਡ ਦਾ ਮੈਂਬਰ ਵੀ ਮੋਤਬਰ ਅੱਗੇ ਲੱਗ ਕੇ ਆਇਆ ਨਾ ਭਾਜੀ, ਅਸੀਂ ਕਹਿਣਾ ਵੀ ਅਸੀਂ ਵੋ- ਸਾਡੇ ਘਰ ਵੜਦੀ, ਜਿੱਦਣ ਸਾਡੇ ਘਰ ਮੁਸੀਬਤ ਸੀ
ਇੱਥੇ ਨਹੀਂ ਹੁਣ ਕੋਈ ਭਾਈ ਕੋਈ ਵੜੇਗਾ ਵੋਟਾਂ ਵਾਲਾ, ਇੱਥੇ ਨਹੀਂ ਕੋਈ ਵੜੇਗਾ। ਜਿਹੜੇ ਵੀਰ ਭਰਾ ਸਾਡੇ ਸਿੰਘ ਆਉਂਦੇ, ਅਸੀਂ ਉਹਨਾਂ ਦੇ ਮਗਰ ਜਾਵਾਂਗੇ।
ਨਹੀਂ, ਪਹਿਲੀ ਗੱਲ ਤੇ ਆਣਾ ਨਾ ਪਿੰਡ ਵਾਲਾ ਜਿਹੜਾ ਕੋਈ ਆਇਆ ਨਾ ਵੋਟਾਂ ਵਾਲਾ, ਮੈਂ ਤਾਂ ਉਹਦਾ ਸਿਰ ਪਾੜ ਦੇਣਾ ਤੇ ਧੌਣੀ ਲਾ
ਉਦਣ ਆ ਕੇ ਤੁਸੀਂ ਪਿੰਡ ਦਾ ਮੋਤਬਰ ਸਾਡੇ ਘਰ ਵੇਂਦਾ। ਅਸੀਂ ਤਾਂ ਨਹੀਂ
ਉਹ ਚਲੋ ਇਹ
ਦੇਣੀ।
ਨਹੀਂ ਨਹੀਂ, ਅਸੀਂ
ਨਹੀਂ ਨਹੀਂ ਭਾਜੀ, ਪਾਉਣੀ
ਨਹੀਂ ਕਿਸੇ ਨੂੰ
ਬੜੇ
ਦੇਖੋ ਗੱਲ
ਨਹੀਂ, ਭਾਵੇਂ ਅਕਾਲੀ ਹੋਣ,
ਬੜਾ ਦੁੱਖ ਹੁੰਦਾ
ਹੁਣ ਉਹ ਬੰਦੇ ਪਿੱਛੇ ਉਹਨਾਂ ਦੀ ਪਿੱਛੇ ਉਹਨਾਂ ਦੀ ਚੱਲਦੀ ਆ, ਪਿੱਛੇ ਵੀ
ਕਾਂਗਰਸੀ ਹੋਣ, ਜਿਹੜਾ ਮਰਜ਼ੀ ਹੋਏ, ਵੋਟ ਨਹੀਂ ਪਾਉਣੀ।
ਠੀਕ ਹੈ ਤੁਹਾਡੀ
ਸਾਂਝਾ ਨੇ ਇੱਧਰ
ਹਾਂ,
ਗੱਲ, ਪਰ ਇਹ
ਡੇਰਾ ਲੱਭਦਾ ਨਹੀਂ।
ਭਾਵੇਂ
ਅਸੀਂ ਕਈ ਦਿਨ ਕੋਰੀਡੋਰ ਤੋਂ ਆਏ ਆ, ਸਾਡੇ
ਨਹੀਂ,
ਚਾਹੀਦਾ ਪਤਾ ਕੀ ਹੈ ਬਾਬਾ
ਹੁਣ
ਪਿੰਡ ਨੂੰ।
ਜੀ, ਜਿਹੜਾ ਸਰਪੰਚ ਹੈ ਨਾ ਪਿੰਡ ਦਾ, ਉਹ ਲੈ ਕੇ ਆਵੇ ਭਾਈ ਆ ਮੇਰੇ
ਆਹ ਕਮਰੇ ਹੂੰ ਲੈ ਕੇ
ਹਾਂਜੀ ਹਾਂਜੀ।
ਪਿੰਡ ਦੇ ਆ, ਇਹਨਾਂ ਤੱਕ ਮ- ਮਤ ਨਹੀਂ ਪਹੁੰਚੀ, ਉਹ ਤੇ ਆਪ ਖਾਣ ਨੂੰ ਢਿੱਡ ਉਹਨਾਂ ਦੇ
ਮੈਂ ਤੇ
ਹੁਣ ਆਹ ਬੰਦੇ ਨੇ ਕੋਠੇ
ਹਾਂ, ਨਾ ਨਾ ਭਾਜੀ,
ਨਹੀਂ ਭਰਦੇ ਤੇ ਕਿਸੇ ਦਾ ਕੀ
ਪਾਏ ਆ ਨਾ, ਇਹਨੇ ਕਣਕੋਂ ਆਂਦਾ ਵੀ ਚੱਲ ਥੋੜੇ ਥੋੜੇ ਪੈਸੇ ਲਾਵਾਂਗੇ, ਕਣਕੋਂ ਲੱਥੇ।
ਸਰਪੰਚ ਦੇ ਹਜੇ ਤੱਕ ਵੇਖਿਆ ਨਹੀਂ ਉਹਨੇ ਆ ਕੇ ਵੀ ਵੇਖਾਂ ਚਲੋ ਕਿੱਦਾਂ
ਹੁਣ ਝੋਨੇ,
ਬੜੀਆਂ ਆਸਾਂ ਸੀ ਲੋਕਾਂ ਦੀਆਂ
ਮਾਤੜ ਨੇ ਲਾਸਟ 'ਚ
ਹਾਂ, ਹੁਣ ਝੋਨੇ ਹੋਈ
ਵੀ ਅਸੀਂ ਆਹ ਕਰਨਾ, ਆਹ
ਡੇਰਾ ਵਾ
ਤੇ ਝੋਨਾ ਉਦਾਂ ਗਰਕ
ਕਰਨਾ,
ਕਿੱਦਾਂ ਨੇ। ਨਾ ਨਾ।
ਹੋ ਗਿਆ, ਛੇ ਸੱਤ ਲੱਖ ਰੁਪਏ ਦਾ ਕਰਜ਼ਾ।
ਅੱਗੇ ਕੱਢੇ ਆੜ੍ਹਤੀਆਂ ਕੋ ਫੜ ਫੜ ਕੇ ਤੇ ਪੈਸੇ।
ਹਰ ਇੱਕ ਬੰਦੇ ਦੀ ਆਸ ਹੁੰਦੀ ਆ।
ਉਹ ਬਾਬਾ ਜੀ ਉਹ ਤੇ ਬਰਬਾਦ ਹੋਇਆ ਜਿਹੜਾ ਪੈਲੀ ਸੂਤਰ ਕਰਨ ਲੱਗਿਆ ਜਿਹੜਾ ਟਾਈਮ ਲੱਗਣਾ ਆ।
ਹਾਂ,
ਹਾਂਜੀ ਹਾਂਜੀ, ਤੋਂ ਮਾੜੇ ਬੰਦੇ ਨੇ ਕਿੱਥੋਂ ਕਰ ਲੈਣਾ ਵਾ, ਮਾਤੜ ਬੰਦੇ ਨੇ।
ਵੱਡੇ ਵੱਡੇ ਪਣਾ ਵਾਲੇ ਤੇ ਕਿੱਥੇ ਕਣਕਾਂ, ਮੈਨੂੰ ਉਮੀਦ ਨਹੀਂ ਵੀ ਕਣਕਾਂ ਬੀਜੀਆਂ
ਨਹੀਂ, ਕੋਈ ਨਹੀਂ,
ਨਹੀਂ, ਮੁਸ਼ਕਲ ਹੈ,
ਜਾਣਗੀਆਂ, ਮੁਸ਼ਕਲ ਹੋ ਜਾਣਾ।
ਟਰੈਕਟਰ ਵੀ ਲੈ ਕੇ ਆਵਾਂਗੇ, ਕਰਾਂਗੇ
ਹਾਂ।
ਮੁਸ਼ਕਲ ਹੈ।
ਕਰਾਂਗੇ ਤਿਆਰੀ, ਇੱਥੇ ਆਵਾਂਗੇ,
ਬਾਬਾ ਜੀ ਇਹ ਜਿਉਂ ਜਿਉਂ ਸਮਾਂ ਲੰਘਣਾ ਨਾ, ਇੱਕ
ਸਵੇਰੇ ਵੀ ਇੱਕ ਸਵੇਰੇ ਵੀ ਇੱਕ ਟਰਾਲੀ ਆਈ, ਸੌਦਾ ਨਹੀਂ
ਵੱਡੇ
ਦੀ ਲੋੜ
ਮਿਲਿਆ
ਭਾਜੀ ਅਜੇ ਤੇ
ਪਊਗਾ ਟਰੈਕਟਰਾਂ ਦਾ।
ਤੇ ਇੱਕ ਫੀਟ ਦੀ ਬੋਰੀ
ਤੰਗੀਆਂ ਆਉਣੀਆਂ ਸਾਨੂੰ, ਤੰਗੀਆਂ
ਹਾਂਜੀ,
ਆਂਦੇ ਅੱਧੀ ਅੱਧੀ
ਆਉਣੀਆਂ, ਹਜੇ ਤੁਹਾਡਾ ਥੋੜਾ ਬਹੁਤਾ ਟਾਈਮ ਪਾਸ
ਅਸੀਂ ਟਰੈਕਟਰ ਵੀ ਲੈ ਕੇ
ਕੋਈ ਨਹੀਂ, ਤੁਹਾਨੂੰ
ਹੋਣ ਡਿਆ ਨਾ
ਆਵਾਂਗੇ,
ਦਵਾਈ
ਸਾਨੂੰ ਕਰਨ।
ਇਹਦੇ ਗਰੀਬ ਦੇ ਹੁਣ
ਬੂਟੀ ਵੀ ਦੇ ਕੇ
ਟਰੈਕਟਰ
ਨੌ
ਹਾਂਜੀ
ਜਾਵਾਂਗੇ, ਦਵਾਈਆਂ ਵੀ ਦੇ ਕੇ
ਡੰਗਰ ਨੇ ਹਨਾ,
ਲਾਵਾਂਗੇ, ਰੱਜਵੇਂ ਖਰਚ
ਜਾਵਾਂਗੇ, ਕੱਪੜੇ ਵੀ ਲੈ ਕੇ
ਹਾਂਜੀ।
ਕਰਾਂਗੇ, ਕੋਈ ਨਹੀਂ।
ਆਵਾਂਗੇ।
ਨੌ ਡੰਗਰ ਨੇ ਤੇ ਗਰੀਬ ਦੇ ਹੁਣ ਅੱਧੀ ਬੋਰੀ ਇਹ ਲੈ ਗਿਆ, ਚਾਰ ਸਾਡੇ ਨੇ ਅੱਧੀ ਬੋਰੀ, ਤੇ ਇਹ ਨਵਾਂ ਕੀ ਕਰੇਗਾ?
ਪੰਜ ਸੱਤ ਟਰੈਕਟਰ ਤਿਆਰ ਆ ਜਿਹੜੇ ਆਂਦੇ ਕਿ ਅਸੀਂ ਚੱਲਣਾ ਵਾ।
ਨਹੀਂ, ਬੜਾ ਔਖਾ ਹੋਇਆ ਜੀ, ਐਵੇਂ ਕਹਿਣ ਦੀ ਗੱਲ ਆ।
ਹੂੰ।
ਟਰੈਕਟਰ ਤਿਆਰ ਆ, ਹੋਰ ਪੰਜ ਦਸ ਟਰੈਕਟਰ ਤਿਆਰ ਕਰਕੇ ਪੈਲੀਆਂ ਵੀ ਬਣਾ ਕੇ ਜਾਵਾਂਗੇ। ਜੋ ਹੋਊਗਾ ਮਹਾਰਾਜ ਤੋਂ ਜੋ ਸੇਵਾ ਲੈਣਗੇ ਕਰਾਂਗੇ।
ਹਾਂ ਚਲੋ ਕੋਈ ਗੱਲ ਨਹੀਂ ਵੀਰ ਜੀ, ਚਲੋ ਸੇਵਾ ਦਾ ਵੀ ਨਹੀਂ ਚਲੋ
ਹਾਂ,
ਪਰ ਸਾਨੂੰ ਸਰਦਾਰ।
ਕੋਈ ਘਾਟਾ।
ਆਪਣਾ ਬਾਬਾ ਜੀ ਟਰੈਕਟਰ ਠੀਕ ਹੈ, ਕੋਈ ਗੱਲ ਨਹੀਂ, ਟਰੈਕਟਰ ਆਪਣਾ ਤੇ ਭਾਵੇਂ ਤੁਹਾਨੂੰ
ਹਾਂਜੀ।
ਹਾਂ ਹਾਂ, ਨਹੀਂ ਨਹੀਂ, ਕਰਾਂਗੇ ਕਰਾਂਗੇ।
ਕੋਈ ਤੇਲ ਜੋਗਾ ਕਰਕੇ ਦੇਵੇ, ਕੁਝ ਨਾ ਕੁਝ ਜ਼ਰੂਰ ਹੋਊਗਾ।
ਹਾਂਜੀ,
ਇਹ ਤੇ ਮੰਨ ਲਓ ਕਿਤੇ ਹੋਰ ਹੋਇਆ ਹੁੰਦਾ ਤੇ ਤਾਂ ਤੁਸੀਂ ਵੀ ਤਾਂ ਟਰੈਕਟਰ ਭੇਜ ਹੀ ਦੇਣਾ ਸੀਗਾ।
ਭੇਜ ਭੇਜਣਾ ਹੀ
ਬਿਲਕੁਲ ਇਹ
ਇੱਕ ਦੂਜੇ ਦਾ ਹੀ ਸਾਥ ਹੈ। ਚੱਲੀਏ ਭਾਜੀ?
ਹਾਂਜੀ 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 ਹਾਂਜੀ, ਆ ਜਾਓ ਫਿਰ ਵੀਰ ਜੀ, ਤੁਹਾਨੂੰ ਦੇ ਦੇਣੇ ਜਿੰਨੇ ਕੁ ਬਸ ਰਹਿ ਗਿਆ।
ਛੋਟੇ ਵੀਰ ਆ ਜਾ ਤੂੰ ਨਾਲ।
ਆ
ਆ ਪਾਣੀ ਆਇਆ
ਨਹੀਂ ਆ ਚੱਲ
ਆਇਆ ਤੂੰ
ਇਹਦਾ ਰਾਸ਼ਨ ਰੂਸ਼ਨ ਹੈਗਾ ਜੀ?
ਜਾਂਦਾ। ਹਾਂਜੀ।
ਠੀਕ।
ਇਹ ਇਹ ਪਾਣੀ ਜਦੋਂ ਖਲੋ ਗਿਆ ਜੇ ਨਾ, ਇਹ ਉਦੋਂ ਦਾ ਨਿਸ਼ਾਨ ਆ
ਹਾਂਜੀ।
ਆਹ ਪਾਣੀ ਇੱਥੋਂ ਤੱਕ ਇੰਨਾ ਚੜਿਆ,
ਪਾਣੀ ਇਹਨੇ ਤਾਂ ਤਾਂ ਵਗਿਆ ਵਾ।
ਅੱਛਾ, ਠੀਕ ਹੈ।
ਹਾਂਜੀ
ਸਮਝੋ ਵੀ ਆ ਖਲੋਤਿਆਂ ਬੰਦਾ ਮੋਢੇ ਡੁੱਬ ਜਾਂਦੇ ਨੇ।
ਹਾਂਜੀ ਹਾਂਜੀ।
ਇਹਦੇ ਮਾੜਾ ਜਿਹਾ ਉੱਚਾ ਆਇਆ ਤਾਂ ਥੱਲੇ ਹੋਰ ਜ਼ਿਆਦਾ।
ਇਹ ਥਾਂ ਕੀ ਹਾਲ ਆ?
ਹਾਂਜੀ, ਆਹ ਥੱਲੇ ਆ
ਇਹ ਥਾਂ ਥਾਂ
ਇਹ
ਵੇਖੋ।
ਦਾ ਕੀ ਹਾਲ ਆ?
ਦਾ ਕੰਮ ਹੈ ਆ
ਇਹ ਜਦੋਂ ਪਾਣੀ ਖਲੋਤਾ ਨਾ, ਇਹ ਉਦੋਂ ਦਾ ਇਹ ਤੋਂ ਉੱਤੇ ਹੀ ਪਾਣੀ।
ਮੈਂ ਉਹ ਦੱਸਿਆ ਖਲੋਤੇ ਦਾ ਪਾਣੀ ਦਾ ਤੂੜੀ ਦਾ
ਪੂਰਾ
ਹਾਂਜੀ ਹਾਂਜੀ।
ਦੂਜਾ
ਪੂਰਾ ਬੰਦਾ ਡੋਬੂ ਹੀ ਇੱਥੇ ਆ ਬਾਹਰ ਤੇ ਪਾਣੀ ਕਿਸ਼ਤੀਆਂ ਤੇ ਅਸੀਂ ਜਦੋਂ ਆਏ ਆ।
ਆ ਪੰਜ ਫੁੱਟ ਤੋਂ ਵੱਧ ਪਾਣੀ ਚੜਿਆ ਇੱਥੇ।
ਜ਼ਿਆਦਾ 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 ਹੋਰ ਬੜਾ ਨੀਵਾਂ ਪੈਲੀਆਂ 'ਚ ਵੇਖੋ ਤਾਂ ਅੱਠ ਦਸ ਫੁੱਟ ਹੋ ਜਾਂਦਾ ਉਸ ਹਿਸਾਬ ਨਾਲ।
ਹੂੰ ਹੂੰ। ਨਵਾਨ ਆ।
ਇਹ ਸਾਨੂੰ ਤੰਦਰੁਸਤੀ ਬਖਸ਼ੇ ਇਹਨਾਂ ਹੀ
ਇਹ ਤਾਂ ਪਾਣੀ ਲੰਘ ਗਿਆ।
ਬੰਦੇ ਰਾਜੀ ਰਹਿਣ ਆਪਣਾ
ਥੱਲੇ ਮਹੀਨਾ ਖੰਡ ਲੱਗਣਾ ਵਾ। ਹਾਂਜੀ, ਇਹ ਸੱਤ ਹੋਣ ਤੱਕ ਵੱਧ ਹੀ ਲੱਗ ਸਕਦਾ ਵਾ। ਜੇ ਹਿਸਾਬ ਨਾਲ ਪਾਣੀ ਚੜਿਆ, ਰੇਤਾਂ ਚੜੀਆਂ ਪੈਲੀਆਂ ਤੇ ਰੇਤਾ ਚੜੀ।
ਇਹ ਇੱਥੇ ਬੰਦਾ ਡੋਬੂ ਪਾਣੀ ਦੇ ਇਸ ਹਿਸਾਬ ਨਾਲ ਇੱਥੇ।
ਇੱਥੇ ਥੋੜਾ ਬਚਾ ਜੀ, ਉੱਥੇ ਤੇ ਪੰਜ ਪੰਜ ਫੁੱਟ ਰੇਤ ਹੀ ਹੈ ਪੈਲੀਆਂ 'ਚ।
ਇੱਥੇ ਤੇ ਬੰਦਾ ਕਹਿ ਲੋ ਕਿ ਡਾਂਗ ਡੂੰਗ ਦੇ ਨਾਲ ਵੀ ਜਾਣਾ ਔਖਾ ਹੈਗਾ।
ਹਾਂ, ਹਾਂਜੀ।
ਆਪਾਂ ਡੰਗਰ ਤੀਜੇ ਦਿਨ ਕੱਢੇ ਸੀ ਇੱਥੋਂ।
ਹੂੰ।
ਫਸ ਗਏ ਨਾ ਇੱਥੇ।
ਹਾਂਜੀ, ਦੋ ਸਾਡੇ ਇੱਥੇ ਫਸ ਗਏ ਸੀ ਔਰ ਤੂੜੀ ਆ ਲਾਗੇ ਤਾਇਆ ਸਾਡਾ, ਤਾਇਆ ਸਕਾ ਇਹਦੇ ਉੱਤੇ- ਤੂੜੀ ਦੇ ਉੱਤੇ ਚੜ ਗਏ ਡੰਗਰ ਸਾਡੇ, ਤਾਂ ਬਚ ਗਏ। ਉਹਨਾਂ ਨੂੰ ਰੁੜ ਗਏ ਨੇ। ਜਦੋਂ ਆਪਾਂ ਡੰਗਰ ਕਢਾ ਇੰਨਾ ਇੰਨਾ ਪਾਣੀ ਹੈ।
ਰੋਡ ਕੀ ਵਿੱਚ ਵਿਚਾਰੇ ਕਦੀ ਆਉਂ ਨੂੰ ਜਾਣਾ, ਕਦੀ ਆਉਂ ਨੂੰ ਜਾਣਾ,
ਆ ਘਰ ਕੇ ਉਹਨਾਂ ਨੇ ਦਮ ਤੋੜ ਜਾਣਾ ਸੀ ਵਿਚਾਰਿਆਂ ਨੇ।
ਬੌਂਦਲ ਬੌਂਦਲ ਹੀ ਜਾਂਦਾ।
ਹਾਂਜੀ, ਚੌਵੀ ਘੰਟੇ ਪਾਣੀ ਚ ਰਹੇ।
ਪਾਣੀ ਤੜਕੇ ਹੀ ਆਇਆ ਸੀ ਹਨਾ।
ਪਾਣੀ ਇਹਦੇ ਸਾਢੇ ਪੰਜ ਆ ਗਿਆ ਸੀ। ਹਾਂਜੀ।
ਇੱਕ ਬੰਨੇ ਤੋਂ ਟੁੱਟੀ ਸੀ ਨਾ, ਉਹ ਥੋੜੀ ਸੀ, ਤੇ ਜਦੋਂ ਦੂਜੀ ਬੰਨੇ ਟੁੱਟੀ, ਉਹ ਤੇ ਤਿੰਨ ਕਿੱਲਿਆਂ ਦੀ ਮਾਰ ਇੰਨੀ।
ਮੁੜ ਕੇ ਤਿੰਨ ਕਿੱਲੇ ਥਾਂ ਤੇ ਟੁੱਟੀ ਸੀ, ਤਿੰਨ ਕਿੱਲੇ।
ਉਹ ਉਹਨੇ ਫੰਨ ਚੁੱਕੀ ਆਇਆ
ਉਹਨੇ ਬੜਾ ਮਾਰਿਆ ਨਾ ਫਿਰ।
ਉਹਦੇ ਮਿੰਟ ਨਹੀਂ ਲਾਇਆ ਪਾਣੀ ਆਉਣ ਲੱਗਿਆ ਤੇ
ਨਾ ਫਿਰ, ਉਹ ਫੰਨ ਵਾਂਗੂ ਚੁੱਕੀ ਆਇਆ ਫਿਰ।
ਪਾਣੀ ਏਦਾਂ ਦਾ ਛੱਲਾਂ ਮਾਰਦੇ ਆਉਣ ਡਿਆ ਸੀ ਪਾਣੀ।
ਸਾਰੇ ਡੇਰੇ ਵਾਲੇ ਫਸ ਗਏ।
ਆਇਆ ਆਪਾਂ ਕੋਈ ਉਧਰ ਪਾਣੀ ਪੁੱਜੇ ਹੀ, ਉਧਰ ਪਾਣੀ ਆ ਗਿਆ।
ਜਦੋਂ ਅਸੀਂ ਲੱਗੀ ਪਤਾ ਨਾ ਟਰੈਕਟਰਾਂ ਦਾ ਸਲਾਹ ਪਾਉਂਦੀ ਆਪਾਂ ਨੂੰ, ਪੰਜ ਸੱਤ ਮੁੰਡੇ ਹੈਗੇ ਆ। ਹਾਂਜੀ। ਟਰੈਕਟਰ ਵੀ ਮੋਟੇ ਜਿਹਾ ਤਗੜੇ ਜਿਹਾ ਟਰੈਕਟਰ ਨੇ ਉਹ ਜੌਂਡੀਅਰ। ਉਹਨੂੰ ਫਿਰ ਮੈਂ ਤੈਨੂੰ ਫੋਨ ਫੇਰ ਕਰਿਆ।
ਅੱਜ ਜਿੱਦਣ ਅੰਮ੍ਰਿਤਸਰੋਂ ਲਿਆਉਣਾ ਨਾ ਸਮਾਨ, ਉਹ ਦਿਨ ਉਦਣ ਵੀ ਆਪਾਂ ਟਰੈਕਟਰ ਤੇ ਲਿਆਉਣਾ।